ਸਰ ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣਾ ਹੈ ਤੇ ਡਾਕਟਰ ਸਾਹਿਬ ਦੇ ਬਾਹਰ ਕੁੰਡੀ ਲੱਗੀ ਪਈ ਤੋ ਪਹਿਲੇ ਭਾਈ ਸਾਹਿਬ ਆਏ ਇਹਨਾਂ ਨੇ ਕੁੰਡੀ ਖੋਲ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋ ਡਰਾੜ ਸੀਗੇ ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35 ਹਜ਼ਾਰ ਜੇ 40 ਹਜ਼ਾਰ ਰੁਪਏ ਸੇਲ ਸੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ ਔਰ ਇਹ ਬੰਦੇ ਦਾ ਕਹਿਣਾ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ ਤੇ ਮੈਂ ਪ੍ਰਸ਼ਾਸਨ ਦੇ ਅਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਬੀਐਸਏ ਇਸ ਜਿਹੜਾ ਹੋ ਰਿਹਾ ਕੰਮ ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ ਇਹਨਾਂ ਨੂੰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ ਬਾਕੀ ਆ ਵੀਰ ਦੀ ਦੱਸਣਗੇ ਜੀ ਕੁੰਡੀ ਖੋਲੀ ਇਹਨਾਂ ਨੇ ਜੀ ਜਦ ਮੈਂ ਨਾ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਗੋਲੋ ਸਾਫ ਕੋ ਦਵਾਈ ਲੈਣ ਆਇਆ ਤੇ ਨਾ ਦੇਖਿਆ ਜਦੋਂ ਅੰਦਰ ਸеме ਹੋਏ ਆ ਪਰ ਮੈਂ ਜਦੋਂ ਅੰਦਰ ਗਿਆ ਫਿਰ ਮੈਨੂੰ ਇਸ਼ਾਰਾ ਕਰਨੇ ਕੁੰਡੀ ਖੋਲੋ ਮੈਂ ਦੇਖਿਆ ਕੁੰਡੀ ਲੱਗੀ ਹੋਈ ਜੀ ਕੁੰਡੀ ਖੋਲੀ ਤੇ ਬਿਲਕੁਲ ਸеме ਹੋਏ ਸੀਗੇ ਕੁੰਡੀ ਖੋਲਤੀ ਫਿਰ ਮੈਂ ਦਵਾਈ ਲੈਣ ਤੇ ਚ ਗਿਆ ਫਿਰ ਦੱਸਿਆ ਕਿ ਆ ਬਾੜਦਾਤ ਹੋ ਗਈ ਆ ਮੈਂ ਇਹਨਾਂ ਨੂੰ ਪੁੱਛਿਆ ਕਿ ਕਿਹੜੇ ਪਾਸੇ ਚੋਰ ਗਏ ਆ ਪਰ ਮੈਂ 5 ਮਿੰਟ ਪਹਿਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੰਨਾ ਚੋਰ ਕਿੱਧਰ ਗਏ ਜਿਹਨੇ ਬਾਹਰ ਤੱਕ ਕੀਤੀ ਉਹ ਬਾਹਰ ਕੁੰਡੀ ਲਗਾ ਦੇ ਬਾਹਰ ਕੁੰਡੀ ਬਾਹਰ ਕੁੰਡੀ ਲਾ ਕੇ ਫਿਰ ਆ ਰੋਕ ਕੇ ਡੱਕ ਲੈਣਾ ਸੀ ਅੱਜ ਮੈਂ ਮੈਟਸ ਲੈਣ ਆਇਆ ਸੀਗਾ ਜੀ ਹਾਂਜੀ ਤੇ ਨਾਲੇ ਸਰ ਇੱਕ ਬੰਦਾ ਆਇਆ ਕਹਿਣਾ ਜੀ ਆਹ ਬੰਦਾ ਕਹਿੰਦਾ 10 ਵਜੇ ਅੱਛਾ ਜੀ ਇਹਹੀ ਰੋਡ ਮੈਂ ਮੋਬਾਈਲ ਕੋ ਬਹੁਤ ਛਿੰਨ ਛੋਰ ਹੋਤਾ ਹੈ ਪਰ ਸ਼ਾਸਨ ਕੀ ਕਮੀ ਸੇ ਇਹ ਹੁੰਦੇ ਹੈ ਰੋਜ਼ ਦੋ ਚਾਰ ਮੋਬਾਈਲ ਰੋਜ਼ ਛਿਨਾਤੇ ਹੈ ਇਸ ਰੋਡ ਮੈਂ ਖਜੂਰ ਦੇ ਬੇਨਤੀ ਜੀ ਪੁਲਿਸ ਪ੍ਰਸ਼ਾਸਨ ਦੇਗੇ ਵੀ ਇਸ ਜਿਹੜੇ ਵੀ ਇਹ ਬੰਦੇ ਹੈ ਉਹਨਾਂ ਨੂੰ ਤੁਰੰਤ ਫੜਾਇਆ ਜਾਏ ਜੀ ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ ਉਹ ਵੀ ਫੜੇ ਜਾਣ ਜੀ ਬੜੀ ਮਿਹਰਬਾਨੀ ਜੀ ਕਮਿਸ਼ਨਰ ਸਾਹਿਬ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ ਜੀ ਕਿਵੇਂ ਦੇਖਦੇ ਜੀ ਬਾਦਤ ਪਈ ਹੈ ਤੇ ਬਾਦਤ ਪਹੁੰਚੇ ਹੈ ਇੱਥੇ ਆਏ ਹੈ ਪਰ ਲੇਕਿਨ ਜੋ ਡਾਕਟਰ ਸਾਹਿਬ ਨੇ ਦੱਸਿਆ ਮੂੰਹ ਬੰਨ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਸਾਰਾ ਕਿ ਲਾਰੋ ਕੁੰਡੀ ਲਾਗੇ ਲੜਕੀ ਨੂੰ ਪੈਸੇ ਡਾਕਟਰ ਸਾਹਿਬ ਦੇ ਕੈਮਰੇ ਨਹੀਂ ਚੱਲ ਡਰਸਟਰ ਕੈਮਰੇ ਹੀ ਖਰਾਬ ਹੈ। ਕੁਛ 1-2 ਮਹੀਨਿਆਂ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੀ ਕੁਆਂਟੀਆਂ ਦੇਖੀ ਉਹ ਵੀ ਖਰਾਬ ਨੇ ਹੋਰ ਕੈਮਰੇ ਦੇ ਰਹੇ ਬਾਕੀ ਜੋ ਹੋਊਗਾ ਦੋਸਤਾਂ ਦੱਲੀ ਦੀ ਫਟਕੇ ਤੋਂ ਜ਼ਿਆਦਾ ਦਿੱਤੀ ਹੈ। ਪਹਿਲਾਂ ਵੀ ਪਹਿਲਾਂ ਵਾਰੀ ਕੋਈ ਨੋਟਿਸ ਨਹੀਂ ਆਈ ਹੈਗੀ ਪਹਿਲਾਂ ਕੋਈ ਹੋਈ ਵੀ ਪਰ ਇਹ ਨੋਟਿਸ ਨਹੀਂ ਆਪਣੇ ਤੋਂ। ਸਰ ਤੁਹਾਡਾ ਸ਼ੁਭ ਨਾਮ ਕੀ? ਐਸਐਮ ਮਲਕੀਸ਼ ਸਿੰਘ ਰੂਟੀ ਅਸਰ ਬਸਤੀ ਜ਼ੋਰ ਦੇ ਹਸਦੇ ਹਨ। ਤੁਹਾਡਾ ਕੀ ਮਾਮਲਾ ਹੈ? ਕੀ ਵਾਰਦਾ ਭਈਏ ਤੁਹਾਡੇ ਅੱਗੇ? ਮੇਰਾ ਨਾਮ ਜੀ ਡਾਕਟਰ ਰਸਿਕ ਵੱਤਸ ਹੈ। ਐਮਰੀਕ ਕਲੀਨਿਕ ਹੈਗੀ ਹੈ ਸ਼ਰੀ ramp ਕਲੀਨਿਕ ਦੇ ਨਾਮ ਨਾਲ ਬਹਾਦਰ ਰੋਡ ਦੇ ਉੱਪਰ 메ਨ ਰੋਡ ਤੇ ਮੈਂ ਬੈਠਾ ਸੀਗਾ ਹੁਣ 9:45 ਦੀ ਗੱਲ ਆ ਮੈਂ ਸੀ ਤੇ ਮੇਰੇ ਅਸਿਸਟੈਂਟ ਬੈਠੀ ਸੀਗੇ ਤੇ ਅੰਦਰ ਦੋ ਬੰਦੇ ਆਏ ਆ ਮੂੰਹ ਟਕੇ ਹੋਏ ਸੀਗੇ ਉਹਨਾਂ ਦੇ ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ ਫਿਰ ਅੰਦਰ ਮੇਰਾ ਕੈਬਨ ਦਾ ਦਰਵਾਜ਼ਾ ਬੰਦ ਕੀਤਾ ਐਡੀ ਵੱਡੀ ਲੋਹੇ ਦੀ ਸੀਗੀ ਰੌਡ ਦਾਤੀ ਸੀਗੀ ਤਿੱਖੀ ਜਿਹੀ ਜਿਹੜੀ ਹੁੰਦੀ ਹੈ ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ ਮੈਨੂੰ ਕਹਿੰਦੇ ਜਿਹੜਾ ਕੁਝ ਹੈਗਾ ਰੱਖ ਦੇ ਇੱਥੇ ਤੇ ਫਿਰ ਮੈਨੂੰ ਕੁਝ ਮੌਕਾ ਨਹੀਂ ਮਿਲਿਆ ਕੁਝ ਮੈਂ ਘਬਰਾ ਗਿਆ ਉਹਨਾਂ ਨੇ ਫਟਾਫਟ ਗੱਲਾਂ ਖੋਲੇ ਮੇਰਾ ਵਿੱਚੋਂ ਸਾਰਾ ਕੱਢ ਲਿਆ ਸਮਾਨ ਤੇ ਫਿਰ ਮੇਰੇ ਕੋਲ ਕੁਝ ਮਹੀਨੇ ਦੀ ਸੀ ਮੇਰਾ ਕੋਈ ਗੜਕ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲੇ ਦੇਖ ਲਈ। ਔਰ ਨਿਕਲਣਾ ਦਾ ਕੀ ਸੀਗਾ ਮੈਂ ਉਹਨਾਂ ਨੇ ਜਿਹੜਾ ਬਾਹਰ ਮੇਰਾ ਕੈਬਨ ਦਾ ਸੀਗਾ ਉਹਨੂੰ ਦਰਵਾਜ਼ਾ ਬੰਦ ਕਰਤਾ। ਉਦੋਂ ਫਿਰ ਮੈਂ ਫੋਨ ਫੋਨ ਕਰਨ ਲੱਗਿਆ ਜਦੋਂ ਮੇਰੇ ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ ਇਹ ਆਏ ਤੇ ਇਹਨਾਂ ਨੇ ਆ ਕੇ ਦਰ ਕੁੰਡੀ ਖੋਲੀ ਮੇਰੀ ਤੇ ਫਿਰ ਮੈਂ ਇਹਨਾਂ ਨੂੰ ਕਾਉਂਸਲਰ ਸਾਹਿਬ ਨੂੰ ਫੋਨ ਕੀਤਾ। ਬਾਰਡ ਨੰਬਰ 2 ਦੇ ਕਾਉਂਸਲਰ ਨੇ ਜੱਜੀ ਜੀ ਇਹ ਵਿਚਾਰੇ ਆਏ ਫਟਾਫਟ ਇਹ ਨੀਟੂ ਛੱਟਣ ਵਾਲੇ ਹੈਗੇ ਜੀ ਇਹ ਕੁਦਰਤ ਨੂੰ ਦਵਾਈ ਲੈਣ ਆਏ ਹੋਏ ਸੀਗੇ। ਇਹਨਾਂ ਨੇ ਵੀ ਦੇਖਿਆ ਆ ਕੇ ਤੇ ਸਾਰਾ ਉਦੋਂ ਲੁੱਟ ਲੜ ਕੇ ਲੈ ਗਏ ਸੀਗੇ ਉਹ ਮੇ ਦਾ ਨਿੱਤ ਦੀ ਵਾਰਦਾਤ ਤਾਂ ਹੋਈ ਐ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ ਇੱਕ ਵਾਰ ਤਾਂ ਮੇਰੇ ਤੋਂ 80000 ਰੁਪਏ ਖੋਲੇ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ ਪਰ ਉਹ ਬੰਦੇ ਫੜੇ ਗਏ ਸੀਗੇ ਹੁਣ ਉਸ ਤੋਂ ਬਾਅਦ ਤਾਂ ਕੀ ਕਰੂਗੀ ਮੈਨੂੰ ਪਤਾ ਨਹੀਂ ਤੇ ਜੁਲਾਈ ਦੇ ਵਿੱਚ ਵੀ ਇਹਨੂੰ ਐਦਾਂ ਹੀ ਹੋਇਆ ਸੀਗਾ ਮੇਰੇ ਇੱਥੇ ਰਿਵੋਲਵਰ ਲਾਤਾ ਸੀ ਮੈਂ ਇੱਥੇ ਕਾਰੋਬਾਰਾ ਚੌਂਕ ਨੂੰ ਜਾ ਰਿਹਾ ਸੀਗਾ ਤੇ ਫਿਰ ਉਦੋਂ ਤਾਂ ਮੈਂ ਸਕੇਪ ਕਰ ਗਿਆ ਸੀ ਮੈਂ ਚਲਾ ਗਿਆ ਸੀ ਬਚ ਗਿਆ ਸੀਗਾ ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਾਉਣ ਵੀ ਗਿਆ ਸੀ ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ ਇਹ 16 18 19 ਜੁਲਾਈ ਦੇ ਆਸ ਮੈਂ ਫਿਰ ਉੱਥੇ ਆਪਣਾ ਜਿਹੜਾ ਹੈਗਾ ਦਰੇਸ਼ੀ ਥਾਣੇ ਨੂੰ ਕੰਪਲੇਂਟ ਲਿਖਾ ਕੇ ਆਇਆ ਸੀਗਾ ਐਫ ਆਈ ਆਰ ਤਾਂ ਉਹਨੇ ਨਹੀਂ ਲਿਖੀ ਕੰਪਲੇਂਟ ਲਿਖੀ ਸੀ ਤਵਦੀਸ਼ ਕਰਨ ਸ਼ਾਇਦ ਆਏ ਸੀਗੇ ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ ਦੇਖੋ ਜੀ ਮੇਰੇ ਸੀਸੀਟੀਵੀ ਤਾਂ ਨਹੀਂ ਆਈ ਮੇਰੇ 15-20 ਦਿਨ ਤੋਂ ਸੀਸੀਟੀਵੀ ਖਰਾਬ ਸੀਗੇ ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ ਸੀਸੀਟੀਵੀ ਚ ਆਏ ਆ ਉਸਦੇ ਮੋਹਰੇ باوجود ਵੀ ਜਦੋਂ ਸੀਸੀਟੀਵੀ ਨਹੀਂ ਹੈ ਸੀਸੀਟੀਵੀ ਚੱਲ ਰਹੇ ਸੀਗੇ ਥੋੜੇ ਦਿਨ ਪਹਿਲਾਂ ਦੇ ਖਰਾਬ ਸੀ ਮੈਂ ਸੋਚਿਆ ਕਰਵਾਉਣਾ ਕਰਵਾਉਣਾ ਉਹ ਕਰਵਾਣੇ ਸੀਗੇ ਸੀਸੀਟੀਵੀ ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ ਉਸੇ ਕੰਮ ਲਈ ਆਏ ਸੀਗੇ ਹੁਣ ਪਹਿਲਾਂ ਨਹੀਂ ਹੁਣ ਅੰਗਹਿਲੀ ਦੇਖੋ ਬੰਦਾ ਸੇਫ ਹੀ ਨਹੀਂ ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ ਹੁਣ ਇਹ ਤਾਂ ਤੁਰਿਆ ਜਾਂਦਾ ਬੰਦਾ ਬਾਹਰ ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ ਹੁਣ ਆਪਣੇ ਘਰ 'ਚ ਬੈਠਾ ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜAVE ਤਾਂ ਫਿਰ ਛੱਡੂਗਾ ਕਿਹਨੂੰ ਕੋਈ 45000 ਤਾਂ ਹੋਏਗਾ ਜੀ ਐਗਜੈਕਟ ਤਨਵੇਂ ਕਹਿੰਦਾ ਬਸ 40 45 ਦੇ ਵਿੱਚ ਵਿੱਚ ਇੰਨਾ ਦਾ ਹੋ ਗਿਆ ਨਹੀਂ ਜਾਣੀ ਨੁਕਸਾਨਦਾਰੀ ਹੋਇਆ ਜੀ ਮੈਂ ਉਹਨਾਂ ਪੈਸੇ ਦੇਤੇ ਉਹਨਾਂ ਜਾਣੀ ਨੁਕਸਾਨਦਾਰ ਨਹੀਂ ਕੀਤਾ ਉਹਨਾਂ ਨੇ ਅੱਛਾ ਥੀਵੇਂ ਦੇਖਦੇ ਹੋ ਅੱਜ ਜਿਹੜਾ ਲੁੱਟ ਹੋਈ ਐ ਕਿਉਂਕਿ ਅੱਜ ਇਹ ਵੀ ਬਚਿਆ ਜਾ ਰਿਹਾ ਕਿ ਪੀਜੀ ਚੌਥੀ ਵਾਲੀ ਦੀ ਲੁੱਟ ਹੋਈ ਐ ਦੇਖੋ ਜੀ ਮੈਂ ਗੁਰਮੇ ਸਿੰਘ ਜੀ ਬਾੜਨ ਮੋਦੋ ਤੋਂ ਕਾਉਂਸਲਰ ਹਾਂ ਸਰ ਤੇ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਕਿ ਦਿਨ ਦਿਹਾੜੇ ਨਿਹਾਲ ਸ੍ਰੀ ਬੰਦੇ ਸਾਡੇ ਇਲਾਕੇ ਦੀ ਸੇਵਾ ਕਰਨ ਵਾਲਾ ਦੇ ਸ਼੍ਰੀ ਰਾਮ ਕਲੀਨਿਕ ਦੇ ਜਿਹਨਾਂ ਨੇ ਮੈਨੂੰ ਇੱਕ ਫੋਨ ਕੀਤਾ ਕਿ ਹੁਣੇ ਕਿ ਲੁੱਟ ਕੋ ਹੋ ਗਈ ਹੈ ਉਸੇ ਟਾਈਮ ਮੈਂ ਕਰੋਆ ਦੇ ਨਾਲ ਕੋਲ ਆ ਗਿਆ ਤੇ ਦਿਨੇ ਇੱਥੇ ਰਾਤ ਨੂੰ ਲੁੱਟ ਦਿਨੇ ਹੀ ਲੁੱਟਾ ਕੋ ਬਾਦਗੋੜ ਤੇ ਹੋਈ ਜਾਂਦੀ ਹੈ ਜੀ ਤੇ ਪਹਿਰੇ ਦੇ ਆਪ ਦੇ ਦੇ ਆ ਵਪਾਰੀ ਬੰਦੇ ਨੂੰ ਇੱਕ ਗੋਲੀ ਮਾਰ ਕੇ ਤੇ ਲਿਗਣਾ ਦੇ ਹਾ ਤੇ ਘਮਾਇਆ ਗਿਆ ਉਹ ਵੀ ਬਹੁਤ ਮਾੜੀ ਹਰਕਤ ਹੋਈ ਹੈ ਜੀ ਤੇ ਬਾਦਗੋੜ ਤੇ ਦਿਨੇ ਨੋਟ ਲੈਂਦੇ ਜੀ ਇਹ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈ ਜੀ ਬਹੁਤ ਦੋ ਬੜੇ ਡਰੇ ਹੋਏ ਨੇ ਤੇ ਸਾਡੇ ਇੱਕ ਬਹਾਦਰਡੇ ਮੰਡੀ ਬੋਲੇ ਪਿੰਦੀ ਜੀ ਤੇ ਸਬਜੀ ਮੰਡੀ ਦੇ ਵਿੱਚ ਦਿਨੇ ਵਿਚਾਰੇ ਪਾਲਕ ਵੇਚ ਕੇ ਬੰਦਾ ਆ ਰਿਹਾ ਸੀ ਥੋੜੇ ਦਿਨ ਪਹਿਲਾਂ ਦੀ ਗੱਲ ਆ ਔਰ ਇਹ ਜੋ ਪਾਲਕ ਵਾਲੇ ਬੰਦੇ ਕੋ 28000 ਰੁਪਏ ਖੋਲੇ ਤੇ ਔਰੇ ਸ਼ੁਰਾ ਮਾਰਿਆ ਵਿਚਾਰੇ ਨੇ ਤੇ ਉਹਨੂੰ ਮੈਂ ਕਮੈਂਟ ਲਿਖਾ ਜਾ ਕੇ ਥਾਣੇ ਆ ਕੇ ਤੇ ਵਿਚਾਰਾ ਉਹ ਡਰਦਾ ਗਿਆ ਨਹੀਂ ਜੀ ਕਹਿੰਦਾ ਬਗੈਤ ਬਹੁਤ ਬੰਦੇ ਡਰੇ ਹੋਏ ਜੀ ਪਰ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਨਾਂ ਜਿਹੜੇ ਚੋਰਾਂ ਤੇ ਨੱਥ ਪਾਈ ਜਾਵੇ ਤੇ ਬਹੁਤੇ ਲੋਕ ਡਰੇ ਹੋਏ ਨੇ ਸਾਡੇ ਇਲਾਕੇ ਦੇ ਬਾਦਗਰੋੜ ਦੇ ਬਹੁਤ ਵਪਾਰੀ ਬੰਦਾ ਸਾਰੇ ਇੰਡਸਟਰੀ ਏਰੀਆ ਜੀ ਸਾਰੇ ਲੋਕ ਡਰੇ ਹੋਏ ਨੇ ਇਹ ਚੀਜ਼ਾਂ ਦੇ ਨੱਥ ਪਾਈ ਜਾਵੇ ਜੀ